ਅਗਲੇ ਮਸਲੇ ਵੱਲ ਵਧੀਏ ਸ਼ਰਮਾ ਜੀ, ਗੱਲ ਕਰੀਏ ਹਿੰਦ ਪਾਕ ਦੀ ਜਿਹੜੀ ਫੌਜ ਮੂਵਮੈਂਟ ਜਾਣਕਾਰੀ ਸਮਝੌਤੇ ਦੀ ਹੈ, ਇਹਦੇ ਬਾਰੇ ਹੁਣ ਖਬਰਾਂ ਦੇ ਵਿੱਚ ਚਰਚਾ ਇਹ ਹੈ ਕਿ ਸਮਝੌਤਾ ਕਾਂਗਰਸ ਦੇ ਸਮੇਂ ਹੋਇਆ ਸੀਗਾ। ਜੇ ਕਾਂਗਰਸ ਦੇ ਸਮੇਂ ਹੋਇਆ ਸੀ ਫਿਰ ਤਾਂ ਕਾਂਗਰਸੀ ਇਹ ਸਮਝ ਲੈਣ ਵੀ ਬਿਹਾਰ ਚੋਣਾਂ ਦੇ ਵਿੱਚ ਤਾਂ ਨਹੀਂ ਉਹਨਾਂ ਦਾ ਖਹਿੜਾ ਛੁੱਟਦਾ।
ਦੇਖੋ, ਬਿਹਾਰ ਚੋਣਾਂ 'ਚ ਤਾਂ ਜੇ ਫੈਸਲਾ ਨਾ ਆਇਆ ਹੁੰਦਾ ਤਾਂ ਵੀ ਨਹੀਂ ਖਹਿੜਾ ਛੁੱਟਦਾ ਸੀ,
ਹੂੰ।
ਕਿਉਂਕਿ ਮੋਦੀ ਜੀ ਤਾਂ ਵਰਦੀ ਪਾ ਕੇ ਫੋਟੋਆਂ ਲਵਾ ਰਹੇ ਨੇ ਆਪਣੀਆਂ।
ਸਹੀ, ਬਿਲਕੁਲ ਸਹੀ।
ਉਹ ਤਾਂ ਆਪਣੇ ਆਪ ਨੂੰ ਪਾਇਲਟ ਦਿਖਾਉਂਦੇ ਨੇ ਕਦੇ, ਹੈ ਨਾ, ਕਦੇ ਜੰਗੀ ਜਹਾਜ਼ ਉਡਾਉਂਦੇ ਦਿਖਾਉਂਦੇ ਨੇ, ਕਦੇ ਹੈਟ ਲੈ ਕੇ ਦਿਖਾਉਂਦੇ ਨੇ।
ਹੂੰ। ਪੋਸਟਰ ਵੀ ਲਾ ਹੂੰ।
ਸੋ ਉਹ ਤਾਂ ਆਪਣੇ ਉਸ ਪ੍ਰਚਾਰ ਤੇ ਨਿਕਲ ਗਏ। ਉਹ ਤਾਂ ਕਹਿੰਦੇ ਕਿ ਮੇਰੀਆਂ ਤਾਂ ਰਗਾਂ 'ਚ ਹੁਣ ਲਹੂ ਵੀ ਨਹੀਂ ਵਗਦਾ, ਹੁਣ ਤਾਂ ਸੰਧੂਰ ਵਗਦਾ, ਕਿਉਂਕਿ ਉਹ ਤਾਂ ਬਾਇਓਲੋਜੀਕਲ ਹੈ ਹੀ ਨਹੀਂ, ਇਸ ਲਈ ਕੁਝ ਵੀ ਵਗ ਸਕਦਾ ਅਗਲੇ ਦੀਆਂ ਰਗਾਂ 'ਚ।
ਹੂੰ। ਸਹੀ ਸਹੀ।
ਪਰ ਵੀ ਬੀਜੇਪੀ ਦਾ ਇੱਕ ਮੈਂਬਰ ਪਾਰਲੀਮੈਂਟ ਹੈ ਨਿਸ਼ੀਕਾਂਤ ਦੁਬੇ,
ਠੀਕ ਹੈ ਜੀ।
ਉਹ ਦਮ ਭਰ ਰਿਹਾ ਕਿ ਹਿੰਦ ਪਾਕ ਦੇ ਵਿੱਚ, ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਫੌਜ ਮੂਵਮੈਂਟ ਨੂੰ ਲੈ ਕੇ ਇੱਕ ਸਮਝੌਤਾ ਹੋਇਆ ਹੋਇਆ ਕਿ ਵੀ ਭਾਰਤੀ ਜੇ ਮਤਲਬ ਕਿ ਆਰਮੀ ਹੈ ਉਹਦੀਆਂ ਟੁਕੜੀਆਂ ਕਿੱਥੇ ਤੈਨਾਤ ਹੋਣਗੀਆਂ, ਸਾਡੀ ਜੇ ਹਵਾਈ ਫੌਜ ਹੈ ਉਹਦੀ ਮੂਵਮੈਂਟ ਕੀ ਹੋਊਗੀ, ਸਾਡੀ ਜੇ ਜਲ ਸੈਨਾ ਹੈ ਉਹਦੀ ਮੂਵਮੈਂਟ ਕੀ ਹੋਊਗੀ, ਇਸੇ ਤਰ੍ਹਾਂ ਪਾਕਿਸਤਾਨ ਦੀਆਂ ਤਿੰਨੋਂ ਫੌਜਾਂ ਦੀ ਮੂਵਮੈਂਟ ਕੀ ਹੈ।
ਹੂੰ। ਹੂੰ, ਹੂੰ। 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 ਹੂੰ।
ਆਪਸ ਵਿੱਚ ਆਦਾਨ ਪ੍ਰਦਾਨ ਹੁੰਦਾ ਹੈ ਤਾਂ ਕਿ ਇੱਕ ਦੂਜੇ ਬਾਰੇ ਪਤਾ ਹੋਵੇ ਕਿ ਇੱਥੇ ਤੇ ਇਹ ਸਿਸਟਮ ਹੈਗਾ, ਤਾਂ ਕਿ ਕੋਈ ਛੇੜੇ ਨਾ। ਇਹ ਕਹਿੰਦੇ ਜੀ ਉੱਨੀ ਸੌ ਚੁਰਾਨਵੇਂ ਚ ਸਮਝੌਤਾ ਹੋਇਆ। ਹੁਣ ਇਹਦੀ ਗੱਲ ਤੁਰਦੀ ਹੈ ਉੱਨੀ ਸੌ ਇਕਾਨਵੇਂ ਤੋਂ। ਨਿਸ਼ੀਕਾਂਤ ਦੁਬੇ ਦੇ ਦਮ ਦੇ ਅਨੁਸਾਰ ਮੈਂ ਗੱਲ ਕਰ ਰਿਹਾ ਬੀਜੇਪੀ ਦੇ। ਉਹ ਕਹਿੰਦਾ ਵੀ ਚੰਦਰ ਸ਼ੇਖਰ ਦੀ ਸਰਕਾਰ ਸੀ ਉਸ ਸਮੇਂ ਹੈ ਇਹ ਸਹਿਮਤੀ ਤੇ ਗੱਲ ਬਣਦੀ ਹੈ, ਤੇ ਉੱਨੀ ਸੌ ਚੁਰਾਨਵੇਂ ਜਦੋਂ ਪੀਵੀ ਨਰਸਿਮਹਾ ਰਾਓ ਦੀ ਸਰਕਾਰ ਸੀ ਤਦ ਇਹਦੇ ਤੇ ਸਮਝੌਤਾ ਲਾਗੂ ਹੁੰਦਾ।
ਠੀਕ ਹੈ। ਹੂੰ।
ਤੇ ਜੇ ਸਮਝੌਤਾ ਸੀਗਾ ਤੇ ਫਿਰ ਤਾਂ ਇਹ ਬਹੁਤ ਬੜਾ ਧੋਖਾ ਹੈ, ਤੇ ਤੁਸੀਂ ਇਹਨੂੰ ਅਜੇ ਤੱਕ ਸੰਸਦ 'ਚ ਲਿਆ ਕੇ ਰੱਦ ਕੀ ਨਹੀਂ ਕੀਤਾ।
ਹੂੰ।
ਉਹੀ ਗੱਲ ਹੈ ਜਿਵੇਂ ਆਪਾਂ ਪੰਜਾਬ ਵਾਲੀ ਮਾਨ ਸਰਕਾਰ ਵਾਲੀ ਕਰਦੇ ਹਾਂ ਕਿ ਜੇ ਪਹਿਲੇ ਨੇ ਗਲਤ ਕੀਤੇ ਨੇ ਰੱਦ ਕਰਦੇ ਨਾ,
ਜੀ, ਜੀ, ਬਿਲਕੁਲ।
ਤੇ ਤੁਸੀਂ ਬੀਜੇਪੀ ਵਾਲਾ ਅਸਲ 'ਚ ਸਵਾਲ ਕਿੱਥੋਂ ਉੱਠਿਆ? ਸਵਾਲ ਇੱਥੋਂ ਉੱਠਿਆ ਕਿ ਇਹਨਾਂ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਤੁਹਾਡੇ ਆਹ ਟਿਕਾਣੇ ਅਸੀਂ ਤਹਿਸ ਨਹਿਸ ਕਰਾਂਗੇ, ਅਸੀਂ ਇਦਾਂ ਕਾਰਵਾਈ ਕਰਾਂਗੇ। ਇਹ ਖੁਦ ਵਿਦੇਸ਼ ਮੰਤਰੀ ਨੇ ਗੱਲ ਮੰਨੀ।
ਹੂੰ। ਹੂੰ, ਹੂੰ।
ਹੁਣ ਇਹ ਹਵਾਲਾ ਵੀ ਆ ਰਿਹਾ ਇਹ ਸਮਝੌਤੇ ਦਾ ਕਿ ਜੀ ਇਹ ਤਾਂ ਉਸ ਸਮੇਂ ਜਦੋਂ ਮੁਲਕਾਂ 'ਚ ਅਮਨ ਕਾਨੂੰਨ ਹੋਵੇ, ਇਹ ਨਿਯਮ ਜੰਗ ਤੇ ਥੋੜਾ ਲਾਗੂ ਹੁੰਦਾ, ਜੰਗ ਦੇ ਸਮੇਂ ਥੋੜਾ ਦੱਸ ਕੇ ਹੁੰਦਾ ਕੱਲਾ ਕੱਲਾ ਬੰਬ ਹੁਣ ਇੱਥੇ ਸਿੱਟਾਂਗੇ, ਇੱਥੇ ਗੋਲੀ ਚਲਾਵਾਂਗੇ।
ਹੂੰ। ਹੂੰ। ਹੂੰ, ਹੂੰ। ਹੂੰ।
ਸੋ ਇਹ ਵੀ ਕਿਹਾ ਜਾ ਰਿਹਾ। ਪਰ ਆਪਾਂ ਇਹ ਮੰਨ ਕੇ ਵੀ ਚੱਲੀਏ ਕਿ ਚਾਹੇ ਜੰਗ ਹੈ ਚਾਹੇ ਨਹੀਂ ਹੈ, ਸਮਝੌਤਾ ਤਾਂ ਗਲਤ ਹੈ।
ਹੂੰ।
ਆਪਾਂ ਆਪਣੇ ਜਵਾਨਾਂ ਨੂੰ ਜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨੇ ਤੇ ਹੀ ਰੱਖਣਾ ਜਾਣਕਾਰੀ ਦੇ ਕੇ, ਫਿਰ ਇਹ ਕਿਵੇਂ ਸਹੀ ਹੈ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਹੂੰ।
ਸੋ ਇਸ ਲਈ ਮਤਲਬ ਕਿ ਇਹ ਬੀਜੇਪੀ ਵਾਲੀ ਸਰਕਾਰ ਕੀ ਰੋਟੀ ਨੂੰ ਉੱਚੀ ਕਹਿੰਦੀ ਹੈ?
ਹੂੰ, ਹੂੰ, ਹੂੰ।
ਤੇ ਜੇ ਐਡਾ ਬੜਾ ਸਮਝੌਤਾ ਸੀ, ਤੁਸੀਂ ਉਹਦੇ ਅਨੁਸਾਰ ਹੀ ਚੱਲ ਰਹੇ ਹੋ, ਫਿਰ ਤਾਂ ਪਹਿਲੇ ਬਹੁਤ ਸਮਝੌਤੇ ਹੋਏ ਹੋਏ ਨੇ, ਪਹਿਲੇ ਬੜੇ ਸਰਕਾਰਾਂ ਨੇ ਕੰਮ ਹੋਏ ਨੇ।
ਹੂੰ।
ਤੁਸੀਂ ਉਹ ਸਾਰੇ ਮੰਨਦੇ ਹੋ।
ਹੂੰ।
ਸੋ ਇਹ ਕੀ ਲੱਭਿਆ ਗਿਆ, ਕੀ ਭਾਲਿਆ ਗਿਆ, ਕੀ ਇਹ ਸੱਚਮੁੱਚ ਹੈ, ਅਜੇ ਸਰਕਾਰੀ ਤੌਰ ਤੇ, ਅਧਿਕਾਰਕ ਤੌਰ ਤੇ ਇਹਦੇ ਤੇ ਕੋਈ ਬਿਆਨ ਨਹੀਂ ਆ ਰਿਹਾ
ਜੀ।
ਜਾਂ ਇਹ ਨੈਰੇਟਿਵ ਸਿਰਜਿਆ ਜਾ ਰਿਹਾ।
ਹੂੰ।
ਸੋ ਇਹ ਸਾਰਾ। ਤੇ ਦੂਸਰਾ, ਜੇ ਐਡਾ ਵੱਡੀ ਕਾਰਵਾਈ ਹੋਈ ਹੋਈ ਹੈ ਤੇ ਤੁਸੀਂ ਇਹ ਤੋਂ ਪਹਿਲਾਂ ਵੀ ਕਿੰਨੀ ਵਾਰ ਜੰਗ 'ਚ ਗਏ ਆ ਅਸੀਂ, ਚਾਹੇ ਉਹ ਮਤਲਬ ਵਾਜਪਾਈ ਦੇ ਸਮੇਂ ਕਾਰਗਲ ਸੀ, ਚਾਹੇ ਉਹ ਪੁਲਵਾਮਾ ਸੀ, ਚਾਹੇ ਉਹ ਹੈ ਨਾ ਸਰਜੀਕਲ ਸਟ੍ਰਾਈਕ ਸੀ, ਚਾਹੇ ਉਹ ਆ ਏਅਰ ਸਟ੍ਰਾਈਕ ਹੈ, ਤੇ ਇਹ ਤੋਂ ਪਹਿਲਾਂ ਫਿਰ ਇਹ ਸਮਝੌਤੇ ਰੱਦ ਕਰਦੇ
ਹੂੰ, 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 ਹੂੰ।
ਜਾਂ ਉਹਨਾਂ ਸਮਝੌਤਿਆਂ ਬਾਰੇ ਵੀ ਦੱਸੋ, ਉਸ ਸਮੇਂ ਤੁਸੀਂ ਕਿੰਨੀ ਕੁ ਉਹਨਾਂ ਨੂੰ ਜਾਣਕਾਰੀ ਸਾਂਝੀ ਕੀਤੀ ਹੈ।
ਹੂੰ।
ਸੋ ਇਸ ਲਈ ਇਹ ਸਾਰੀਆਂ ਰਾਜਨੀਤਿਕ ਧਿਰਾਂ ਨਾ ਸਵਾਲਾਂ ਦੇ ਘੇਰੇ 'ਚ ਨੇ, ਚਾਹੇ ਕਾਂਗਰਸ ਦਾ ਰਾਜ ਹੈ, ਚਾਹੇ ਬੀਜੇਪੀ ਦਾ ਰਾਜ ਹੈ। ਇਹ ਸਭ ਕੁਰਸੀ ਦੇ ਪੀਰ ਨੇ, ਇਹ ਮੁਲਕ ਦਾ ਪੀਰ ਕੋਈ ਵੀ ਨਹੀਂ ਕਹਿਣਾ।
ਹੂੰ।